ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਵੀ ਆਪਣੇ ਕੁਝ ਨਿਊ ਡਿਜ਼ਾਈਨ ਰਹਿਣਗੇ, ਕੁਝ ਰਿਪੀਟ ਵਾਲੇ ਡਿਜ਼ਾਈਨ ਰਹਿਣਗੇ, ਕੁਝ ਸੈਮੀ ਦੇ ਵਿੱਚ, ਕੁਝ ਆਪਣੇ ਪਿਓਰ ਦੇ ਵਿੱਚ ਸੂਟ ਬਣੇ ਹੋਏ ਆ। ਇਹਨਾਂ ਸੂਟਾਂ ਨੂੰ ਤੁਸੀਂ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ, ਉਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ। ਪਲੀਜ਼ ਜਦੋਂ ਤੁਸੀਂ ਪ੍ਰਾਈਸ ਲੈਣਾ ਹੁੰਦਾ, ਤੁਸੀਂ ਮੈਨੂੰ ਪਹਿਲਾਂ ਪਿਕਚਰ ਭੇਜਿਆ ਕਰੋ WhatsApp ਦੇ ਉੱਪਰ ਤੇ ਮੈਸੇਜ ਛੱਡਿਆ ਕਰੋ। ਜਦੋਂ ਫਾਈਨਲ ਆਰਡਰ ਹੋ ਜਾਂਦਾ ਆਪਣਾ, ਫਿਰ ਜੇ ਤੁਸੀਂ ਆਰਡਰ ਜਿਵੇਂ ਫਾਈਨਲ ਕਰਨਾ ਮੇਰੇ ਨਾਲ, ਫਿਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕਿਉਂਕਿ ਕੰਮ ਹੁਣ ਆਪਣਾ ਬਿਜ਼ੀ ਹੁੰਦਾ ਵਾ ਤੇ ਵਿੱਚ ਕਈ ਵਾਰ ਆਪਣਾ ਤੋਂ ਭੈਣਾਂ ਦੀ ਕਾਲ ਅਟੈਂਡ ਨਹੀਂ ਹੁੰਦੀ ਤਾਂ ਭੈਣਾਂ ਮਾਈਂਡ ਕਰਦੀਆਂ ਨੇ ਵੀ ਆਪਾਂ ਕਾਲ ਨਹੀਂ ਚੱਕਦੇ ਹੈਗੇ। ਤਾਂ ਪਲੀਜ਼ ਮੈਨੂੰ ਤੁਸੀਂ WhatsApp ਤੇ ਪਹਿਲਾਂ ਮੈਸੇਜ ਭੇਜ ਦਿਆ ਕਰੋ, ਫਿਰ ਆਪਾਂ ਮੈਸੇਜ ਦੀ ਰਿਪਲਾਈ ਜ਼ਰੂਰ ਦਿੰਦੇ ਹਾਂ। ਲੇਟ ਫੇਟ ਆਪਾਂ ਜ਼ਰੂਰ ਮੈਸੇਜ ਦੀ ਰਿਪਲਾਈ ਕਰਦੇ ਹਾਂ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਇਹ ਪਹਿਲੇ ਸੂਟ ਤੋਂ। ਹਾਂਜੀ, ਇੱਕ ਗੱਲ ਹੋਰ, ਕਈ ਭੈਣਾਂ ਦੀ ਆਪਾਂ ਨੂੰ ਕਾਲ ਆਉਂਦੀ ਹੈ ਵੀ ਤੁਹਾਡੀ ਬੁਟੀਕ ਕਿੱਥੇ ਆ? ਆਪਣੀ ਬੁਟੀਕ ਜਗਰਾਉਂ ਸ਼ਹਿਰ ਦੇ ਵਿੱਚ ਆ। ਇਹ ਲੁਧਿਆਣੇ ਦੇ ਮੋਗੇ ਦੇ ਸੈਂਟਰ 'ਚ ਪੈ ਜਾਂਦਾ। ਇਹ ਰੈਕੋਰਡ ਵਾਲੀ ਰੋਡ ਦੇ ਉੱਪਰ ਆ। ਇਹ ਆਪਣੇ ਬਿਲਕੁਲ ਨੇੜੇ ਨਵਾਂ ਥਾਣਾ ਸਿਟੀ ਬਣਿਆ, ਉਸ ਤੋਂ ਦਸ ਦੁਕਾਨਾਂ ਕਹਿ ਲਓ ਅੱਗੇ ਮੇਰੀ ਇਹ ਮੇਨ ਰੋਡ ਦੇ ਉੱਪਰ ਹੀ ਬੁਟੀਕ ਆ। ਤੁਸੀਂ ਕਿਸੇ ਵੀ ਟਾਈਮ ਆਪਾਂ ਨੂੰ ਕਾਲ ਕਰਕੇ ਬੁਟੀਕ ਤੇ ਆ ਸਕਦੇ ਹੋ। ਹਾਂਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਹਾਂਜੀ, ਇਹ ਜਿਹੜਾ ਪਹਿਲਾ ਸੂਟ ਆਪਣਾ ਪਿਓਰ ਸ਼ਿਮਰ ਦੇ ਵਿੱਚ ਬਣਿਆ ਹੋਇਆ ਸੂਟ ਆ। ਬਹੁਤ ਹੀ ਸੋਹਣਾ ਸਟੱਫ ਰਹੇਗਾ, ਪਲਾਜ਼ੋ ਸੂਟ ਬਣਿਆ ਹੋਇਆ ਤੇ ਪੈਨਲ ਵਰਕ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ ਵਰਕ, ਪੂਰੇ ਸੂਟ ਦੇ ਉੱਪਰ ਆਪਾਂ ਪੈਨਲ ਦਿੱਤੇ ਹੋਏ ਆ, ਵਿੱਚ ਛੋਟਾ ਤੇ ਵੱਡਾ ਜਿਵੇਂ ਪੈਨਲ ਦੇ ਕੇ ਨਾ, ਬਹੁਤ ਹੀ ਸੋਹਣਾ ਜਿਵੇਂ ਪਿਓਰ ਸ਼ਿਮਰ ਦੇ ਵਿੱਚ ਇਹ ਸੂਟ ਬਣਿਆ। ਸੈਮੀ ਸ਼ਿਮਰ ਵੀ ਹੁੰਦੀ ਹੈ, ਇਹ ਆਪਣਾ ਪਿਓਰ ਦੇ ਵਿੱਚ ਆ। ਬਹੁਤ ਹੀ ਸੋਹਣਾ ਕਲਰ ਆ, ਦੇਖ ਸਕਦੇ ਹੋ। ਨੈਕ ਲਾਈਨ ਜਿਹੜੀ ਹੈਗੀ ਆ ਕੁੜਤਾ ਪੱਟੀ ਵਾਲੀ ਬਣੀ ਹੋਈ ਆ ਤੇ ਸਲੀਵਸ ਦੇ ਉੱਪਰ ਆਪਾਂ ਬਹੁਤ ਸੋਹਣਾ ਬੂਟਾ ਦਿੱਤਾ ਹੋਇਆ ਤੇ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਦੇਖ ਸਕਦੇ ਹੋ ਵਰਕ ਹੋਇਆ ਹੋਇਆ ਵਾ ਸਲੀਵਸ ਦੇ ਉੱਪਰ। ਚਾਕਾਂ ਦੀ ਫਿਨਿਸ਼ਿੰਗ ਜਿਵੇਂ ਆਪਾਂ ਟਿਸ਼ੂ ਦੇ ਨਾਲ ਕਰਦੇ ਹੀ ਆ, ਉਦਾਂ ਹੀ ਆਪਾਂ ਚਾਕਾਂ ਦੀ ਫਿਨਿਸ਼ਿੰਗ ਕੀਤੀ ਆ। ਬੜਾ ਹੀ ਸੋਹਣਾ ਸਟੱਫ ਹੈ, ਬੜਾ ਹੀ ਸੌਫਟ ਆ। ਜਿਵੇਂ ਜਿਹੜਾ ਆਪਾਂ ਸੈਮੀ ਸ਼ਿਮਰ ਲੈਂਦੇ ਹਾਂ ਨਾ, ਕਈ ਭੈਣਾਂ ਨਹੀਂ ਪਾ ਸਕਦੀਆਂ, ਜਿਵੇਂ ਕਹਿੰਦੀਆਂ ਨੇ ਸਾਡੇ ਵੀ ਇਚਿੰਗ ਹੁੰਦੀ ਹੈ। ਇਹ ਬਿਲਕੁਲ ਹੀ ਸੌਫਟ ਸਟੱਫ ਰਹੇਗਾ ਤੇ ਪਿਓਰ ਦੇ ਵਿੱਚ ਰਹੇਗਾ। ਤੁਸੀਂ ਇਹਨੂੰ ਵੀ ਇਹਨੂੰ ਡਾਈ ਇਹ ਡਾਈਏਬਲ ਸਟੱਫ ਆ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੇ ਕੋਲੋਂ ਡਾਈ ਕਰਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਤੇ ਜਿਹੜਾ ਰਹੇਗਾ ਪਲਾਜ਼ੋ, ਉਹਦੇ ਆਪਾਂ ਪੌਂਚਿਆਂ ਦੇ ਉੱਪਰ ਉਹੀ ਬਾਰਡਰ ਦਿੱਤੀ ਹੈ ਸਲੀਵਸ ਵਾਲੀ, ਬਹੁਤ ਹੀ ਸੋਹਣਾ ਜਿਹਾ ਉਹਦੇ ਤੇ ਵਰਕ ਦਿੱਤਾ ਹੋਇਆ। ਕਲਰ ਬਹੁਤ ਹੀ ਸੋਹਣਾ ਬੇਜ ਜਿਹਾ ਕਲਰ ਆ। ਦੁਪੱਟਾ ਜਿਹੜਾ ਉਹ ਭੈਣ ਨੇ ਨੈਟ ਦਾ ਕਰਾਇਆ ਆਪਣੇ ਕੋਲੋਂ। ਚੁਆਇਸ ਸਭ ਦੀ ਆਪੋ ਆਪਣੀ ਹੈ ਨਾ, ਤੇ ਰੈਡੀ ਕਰਨਾ ਆਪਾਂ, ਤੁਸੀਂ ਆਪਾਂ ਨੂੰ ਦੱਸ ਦੇਣਾ ਸਾਡੀ ਆਹ ਚੁਆਇਸ ਆ, ਇਸ ਦੇ ਵਿੱਚ ਤੁਸੀਂ ਸਾਨੂੰ ਸੂਟ ਬਣਾ ਕੇ ਦੇ ਦਿਓ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਨੈਟ ਦਾ ਦੁਪੱਟਾ, ਪੂਰੇ ਦੇ ਵਿੱਚ ਆਪਾਂ ਪੈਨਲ ਪਾਏ ਹੋਏ ਆ, ਬਰੀਕ ਜਿਹੀ ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਦੁਪੱਟੇ ਦੀ ਜਿਹੜੀ ਫਿਨਿਸ਼ਿੰਗ ਆ, ਹਲਕੀ ਜਿਹੀ ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣੇ ਵਿੱਚ ਇਹਦੇ ਪੈਨਲ ਪਾਏ ਹੋਏ ਆ ਦੁਪੱਟੇ ਦੇ ਵਿੱਚ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ, ਹਨਾ। ਬਹੁਤ ਹੀ ਸੋਹਣਾ ਨੈਟ 'ਚ ਕਰਵਾ ਲਓ, ਔਰਗੈਂਜ਼ਾ 'ਚ ਕਰਾ ਲਓ, ਚਨੌਨ 'ਚ ਦੁਪੱਟਾ ਰੈਡੀ ਕਰਵਾ ਲਓ, ਸੈਮੀ ਸਟੱਫ ਦੇ ਵਿੱਚ ਸੂਟ ਰੈਡੀ ਕਰਵਾ ਸਕਦੇ ਹੋ ਨਾ। ਪ੍ਰਾਈਸ ਦਾ ਵੀ ਫਰਕ ਪੈਂਦਾ ਵਾ ਉਹਦੇ ਨਾਲ, ਪੈਂਤੀ ਤੋਂ ਚਾਰ ਹਜ਼ਾਰ ਦੇ ਵਿੱਚ ਸਟੱਫ ਦਾ ਫਰਕ ਪੈ ਜਾਂਦਾ, ਜਿਹੜਾ ਆਪਾਂ ਪਿਓਰ ਤੇ ਸੈਮੀ ਦੇ ਵਿੱਚ ਆਪਾਂ ਰੈਡੀ ਕਰਵਾਉਂਦੇ ਆ।
ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ, ਉਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ, ਸੈਮ ਸੈਮੀ ਸਟੱਫ ਦੇ ਵਿੱਚ ਰਹੇਗਾ। ਬਹੁਤ ਹੀ ਸੋਹਣੀ, ਜਿਵੇਂ ਤੁਹਾਨੂੰ ਆਪਾਂ ਦੱਸ ਦਿੰਦੇ ਆ, ਸੈਮੀ ਡੁਪੀਅਨ ਦੇ ਵਿੱਚ, ਪਰ ਇਹਦਾ ਕਲਰ ਫਰਕ ਆ ਰਿਹਾ, ਇਹ ਬਲੂ ਟੋਨ ਤੇ ਆ। ਤੇ ਇਹਦੇ ਹੈਗਾ, ਇਹ ਬਣੀ ਹੋਈ ਆ ਅਨਾਰਕਲੀ, ਉੱਪਰ ਤੋਂ ਕਲੀਆਂ ਵਾਲੀ, ਬਹੁਤ ਹੀ ਸੋਹਣੀ। ਇਹਦੇ ਦੇਖ ਸਕਦੇ ਹੋ ਘੇਰੇ ਦੇ ਉੱਪਰ ਬਾਰਡਰ ਦਿੱਤੀ ਹੈ, ਵਿੱਚ ਸਾਰੇ ਬੂਟਾ ਬੂਟੀ ਪਾ ਕੇ, ਛੋਟੀ ਬੂਟੀ ਜਿਵੇਂ ਪਾ ਕੇ ਨਾ, ਨਾਲ ਵੱਡੇ ਬੂਟੇ ਦੇ ਕੇ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਇਹਦੇ ਤੇ। ਨੈਕ ਲਾਈਨ ਬਹੁਤ ਸੋਹਣੀ ਬਣੀ ਹੈ ਰਾਊਂਡ ਸ਼ੇਪ ਦੇ ਵਿੱਚ, ਉਹਦੇ ਤੇ ਵੀ ਆਪਾਂ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਸਲੀਵਸ ਦੇ ਉੱਪਰ ਵਰਕ ਰਹੇਗਾ। ਉਹੀ ਆਪਾਂ ਇੱਕ ਬੂਟਾ ਫੇਰ ਇਹਦੇ ਸਲੀਵਸ ਦੇ ਉੱਪਰ ਦਿੱਤਾ ਹੈ। ਸਲੀਵਸ ਦੀ ਮੂਹਰੀ ਤੇ ਆਪਾਂ ਸੇਮ ਬਾਰਡਰ ਦਿੱਤੀ ਹੋਈ ਆ, ਵਿੱਚ ਸਾਰੇ ਬੂਟੀ ਪਾਈ ਹੋਈ ਆ। ਜਿਵੇਂ ਥੋੜ੍ਹੇ ਜਿਹੇ ਭੈਣਾਂ ਏਜ ਹੁੰਦੀਆਂ, ਉਹ ਕਹਿ ਦਿੰਦੀਆਂ ਆਪਾਂ ਨੂੰ ਵੀ ਜੋ ਪਾਇਆ ਹੈ ਨਹੀਂ ਚੰਗਾ ਲੱਗਦਾ, ਇੱਦਾਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਇਹ ਫਰੋਕ ਬਣੀਆਂ ਹੋਈਆਂ, ਹਰ ਤਰ੍ਹਾਂ ਦੀ ਏਜ ਦੇ ਜਿਵੇਂ ਇਹ ਸੂਟ ਵੇਅਰ ਕਰ ਸਕਦੇ ਨੇ, ਹੈ ਨਾ। ਤੇ ਇਹਦੀ ਬੈਕ ਤੇ ਵੀ ਸੇਮ ਵਰਕ, ਜਿਹੜਾ ਫਰੰਟ ਤੇ ਵਰਕ ਹੋਇਆ ਹੈ ਉਹੀ ਸੇਮ ਵਰਕ ਆਪਾਂ ਇਹਦੀ ਬੈਕ ਤੇ ਦਿੱਤਾ ਹੋਇਆ। ਬੈਕ ਤੇ ਫਰੰਟ ਬਿਲਕੁਲ ਸੇਮ। ਤੇ ਪਲਾਜ਼ੋ ਦੀ ਮੂਹਰੀ ਤੇ ਉਹੀ ਬਾਰਡਰ ਜਿਹੜੀ ਆਪਾਂ ਇਹਦੀ ਅਨਾਰਕਲੀ ਤੇ ਦਿੱਤੀ ਹੋਈ ਹੈ ਨਾ, ਉਹੀ ਬਾਰਡਰ ਆਪਾਂ ਇਹਦੀ ਪਲਾਜ਼ੋ ਤੇ ਕੀਤੀ ਹੋਈ ਆ, ਵਰਕ ਕੀਤਾ ਹੋਇਆ, ਹਨਾ। ਬਹੁਤ ਹੀ ਸੋਹਣਾ ਦੇਖ ਸਕਦੇ ਹੋ। ਸਟੱਫ ਵੀ ਬਹੁਤ ਵਧੀਆ ਇਹਨੂੰ, ਇਹ ਜਾਂਦੀ ਸਟੱਫ ਦੇ ਵਿੱਚ ਮੇਰੇ ਕੋਲ ਸੂਟ ਬਹੁਤ ਰਿਪੀਟ ਦੇ ਵਿੱਚ ਬਣ ਕੇ ਜਾਂਦੇ ਆ, ਵੀ ਇਹਨਾਂ ਭੈਣਾਂ ਨੂੰ ਪਸੰਦ ਆਉਂਦਾ ਇਹ ਸਟੱਫ। ਬਹੁਤ ਹੀ ਪਿਆਰਾ ਜਿਹਾ ਕਲਰ ਆ, ਬਲੂ ਕਲਰ ਆ, ਇਹਦੇ ਵਿੱਚ ਰਾਇਲ ਬਲੂ ਟੋਨ ਤੇ ਆ ਰਿਹਾ। ਇਹ ਬਲੂਇਸ਼ ਜਿਹਾ ਕਲਰ ਆ। ਦੁਪੱਟਾ ਆਪਾਂ ਪਿਓਰ ਚਨੌਨ ਦਾ ਕੀਤਾ, ਉਹ ਵੀ ਲੇਸ ਲਾ ਕੇ ਰੈਡੀ ਕੀਤਾ ਹੋਇਆ। ਜਿਹੜਾ ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ, ਬਹੁਤ ਹੀ ਸੋਹਣੀ ਲੇਸਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ ਤੇ ਲੇਸ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ। ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਇਹ ਲੇਸ ਲਾ ਕੇ ਰੈਡੀ ਹੋਇਆ। ਤੇ ਨੈਕਸਟ ਸੂਟ ਜਿਹੜਾ ਹੈਗਾ, ਉਹ ਵੀ ਆਪਣਾ ਰਿਪੀਟ ਵਾਲਾ ਡਿਜ਼ਾਈਨ ਰਹੇਗਾ। ਉਹਦੇ ਨਾਲ ਦੇ ਸੂਟ ਵੀ ਬਹੁਤ ਬਣੇ ਹੋਏ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਦੋ ਤਿੰਨ ਕਲਰਾਂ ਦੇ ਵਿੱਚ ਆਪਣੇ ਕੋਲੇ ਸੂਟ ਹੈਗੇ ਆ ਬਣੇ ਹੋਏ। ਤੇ ਬਹੁਤ ਹੀ ਸੋਹਣਾ ਜਿਹਾ colour, purple colour, pure crepe ਦੇ ਵਿੱਚ ਇਹ ਸੂਟ ਬਣਿਆ ਹੋਇਆ। ਇਹਦੇ ਨਾਲ ਦਾ ਤੁਸੀਂ ਮੇਰੇ ਕੋਲ ਪਹਿਲਾਂ ਵੀ ਦੇਖ ਚੁੱਕੇ ਹੋ ਬਣੇ ਹੋਏ ਸੂਟ, ਕਿਉਂਕਿ ਇਹ ਡਿਜ਼ਾਈਨਾਂ ਨੂੰ ਆਪਣੇ ਬਹੁਤ ਹੀ ਜ਼ਿਆਦਾ ਭੈਣਾਂ ਪਿਆਰ ਦੇ ਰਹੀਆਂ ਨੇ। ਬਹੁਤ ਹੀ ਸੋਹਣਾ ਜਿਹਾ ਵਰਕ ਦੇਖ ਸਕਦੇ ਹੋ ਇਹਦੇ, ਹਨਾ। ਚਾਕ ਘੇਰੇ ਦਾ ਕੰਮ ਰਹੇਗਾ, ਚਾਕ ਘੇਰੇ ਤੇ ਵਰਕ ਕੀਤਾ ਹੈ, ਬਹੁਤ ਹੀ ਕਲੀਨ ਵਰਕ ਆ। ਤੇ ਜਿਹੜੀਆਂ ਭੈਣਾਂ ਕੋਲੇ ਹੁਣ ਤੱਕ ਬਣ ਕੇ ਗਿਆ, ਸਭ ਨੇ ਬਹੁਤ ਹੀ ਵਧੀਆ ਆਪਾਂ ਨੂੰ ਰਿਸਪੌਂਸ ਦਿੱਤਾ। ਬਹੁਤ ਹੀ ਪਿਆਰਾ ਵਰਕ ਆ, ਵਿੱਚ ਸਾਰੇ ਬੂਟੀ ਦਿੱਤੀ ਹੈ, ਟਿਸ਼ੂ ਲਾ ਕੇ ਆਪਾਂ ਨਾਲ ਚੰਪਾ ਲੇਸ ਐਡ ਕਰ ਕੀਤੀ ਹੋਈ ਆ। ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਨੈਕ ਲਾਈਨ ਦੇ ਉੱਪਰ ਵਰਕ ਦਿੱਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਰਾਊਂਡ ਨੈਕ ਵਿੱਚ ਬੜੀ ਸੋਹਣੀ ਉਹਦੇ ਜਿਹੜੀ ਹੈਗੀ ਆ ਵਰਕ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਤੇ ਸਲੀਵਸ ਦੇ ਉੱਪਰ ਵਰਕ, ਸੇਮ ਬਾਰਡਰ ਆਪਾਂ ਸਲੀਵਸ ਦੇ ਉੱਪਰ ਤੇ ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਆ। ਬੜਾ ਹੀ ਪਿਆਰਾ ਜਿਹਾ ਕੰਮ ਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਪਿਓਰ ਅੱਸੀ ਗ੍ਰਾਮ ਕਰੇਪ ਦੇ ਵਿੱਚ। ਇਹ ਰਹੇਗਾ ਸ਼ਰਾਰਾ ਸੂਟ, ਜਿੱਦਾਂ ਇਹਦੇ ਫਰੰਟ ਤੇ ਵਰਕ ਹੋਇਆ ਹੈ, ਬੈਕ ਤੇ ਆਪਾਂ ਚਾਕਾ ਤੇ ਨਹੀਂ ਕੀਤਾ, ਬਾਕੀ ਸਾਰੇ ਦੇ ਵਿੱਚ ਆਪਾਂ ਉੱਦਾਂ ਹੀ ਬੂਟੀ ਦਿੱਤੀ ਹੋਈ ਆ। ਨੈਕ ਲਾਈਨ ਦੇ ਉੱਪਰ ਵਰਕ ਤੇ ਵਿੱਚ ਬੂਟੀ ਦਿੱਤੀ ਹੋਈ ਆ, ਬਹੁਤ ਹੀ ਸੋਹਣੀ ਇਹਦੀ ਦੇਖ ਸਕਦੇ ਹੋ ਬੈਕ ਨੈਕ ਬਣੀ ਹੋਈ ਆ, ਉਹਦੇ ਤੇ ਵਰਕ ਕੀਤਾ ਹੋਇਆ ਤੇ ਸਾਰੇ ਦੇ ਵਿੱਚ ਬੂਟੀ ਆ। ਬਹੁਤ ਹੀ ਪਿਆਰਾ ਕਲਰ, ਡਾਰਕ ਪਰਪਲ ਤੇ ਨਾਲ ਜਿਹੜਾ ਇਹਦੇ ਬਣਿਆ ਹੋਇਆ ਸ਼ਰਾਰਾ ਕਲੀਆਂ ਵਾਲਾ ਤੇ ਦੁਪੱਟਾ ਵੀ ਇਹਦਾ ਫੋਰ ਸਾਈਡ ਦਾ। ਦੁਪੱਟੇ ਦੀ ਅਜੇ ਫਿਨਿਸ਼ਿੰਗ ਕਰਨੀ ਬਾਕੀ ਸੀਗੀ ਤੇ ਮੈਂ ਕਿਹਾ ਵੀ ਇੱਕ ਵਾਰ ਤੁਹਾਡੇ ਨਾਲ ਇਹ ਆਪਾਂ ਵੀਡੀਓ ਸ਼ੇਅਰ ਕਰ ਲਈਏ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਸ਼ਰਾਰਾ ਬਣਿਆ। ਭੈਣ ਨੇ ਕਿਹਾ ਸੀ ਸ਼ਰਾਰਾ ਮੇਰਾ ਜ਼ਿਆਦਾ ਫਲੇਅਰ ਵਾਲਾ ਨਾ ਹੋਵੇ, ਆਪਾਂ ਇਹਨੂੰ ਜ਼ਿਆਦਾ ਫਲੇਅਰ ਨਹੀਂ ਰੱਖਿਆ। ਵਿੱਚ ਸਾਰੇ ਬੂਟੀ ਪਾਈ ਹੋਈ ਆ ਤੇ ਬਾਰਡਰ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ ਤੇ ਆਪਾਂ ਇਹਦੀ ਵੀ ਫਿਨਿਸ਼ਿੰਗ ਜਿਹੜੀ ਹੈਗੀ ਟਿਸ਼ੂ ਤੇ ਚੰਪਾ ਲੇਸ ਨਾਲ ਕੀਤੀ ਹੋਈ ਆ। ਤੁਸੀਂ ਕਿਸੇ ਜਿਵੇਂ ਕਈ ਵਾਰ ਬਨਾਰਸੀ ਬੂਟੀ ਵਾਲੇ ਸਟੱਫ ਨਾਲ ਕਰਾਉਣੀ ਆ, ਉਹਦੇ ਨਾਲ ਵੀ ਕਰਾ ਸਕਦੇ ਹੋ। ਸਿੰਪਲ ਪਾਈਪਿੰਗ ਲਵਾ ਕੇ ਬਣਵਾਉਣੀ ਆ, ਉੱਦਾਂ ਵੀ ਬਣ ਸਕਦਾ ਵਾ, ਹਨਾ। ਸਭ ਦੀ ਚੁਆਇਸ ਆ ਤੇ ਤੁਸੀਂ ਆਪਣੀ ਚੁਆਇਸ ਦੇ ਹਿਸਾਬ ਨਾਲ ਆਪਣੇ ਕੋਲੋਂ ਇਹ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਇਹ ਸੂਟ ਬਣਿਆ। ਜਦੋਂ ਆਪਾਂ ਇਹਨੂੰ ਸੈਮੀ ਦੇ ਵਿੱਚ ਬਣਾਵਾਂਗੇ, ਸੈਮੀ ਦੇ ਵਿੱਚ ਨਾ ਪ੍ਰਾਈਸ ਦਾ ਫਰਕ ਪੈ ਜਾਂਦਾ। ਇਹ ਪਿਓਰ ਦੇ ਵਿੱਚ ਬਣਿਆ ਹੋਇਆ ਵਾ ਤੇ ਬਹੁਤ ਹੀ ਸੋਹਣਾ ਜਿਹਾ ਕੰਮ ਰਹੇਗਾ, ਬਹੁਤ ਹੀ ਪਿਆਰਾ ਵਰਕ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਇਹ ਸੂਟ ਬਣਿਆ ਹੋਇਆ। ਇੱਕ ਬਣਿਆ ਹੋਇਆ ਰਸਟ ਕਲਰ ਦੇ ਵਿੱਚ। ਤੁਹਾਨੂੰ ਨੈਕਸਟ ਸੂਟ ਦਿਖਾਉਂਦੇ ਆਪਾਂ। ਰਸਟ ਕਲਰ ਦੇ ਵਿੱਚ ਜਿਹੜਾ ਇਹ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਇਹਦਾ ਨਾਲ ਦੁਪੱਟਾ ਬਣਿਆ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਰਸਟ ਕਲਰ ਦੇ ਵਿੱਚ ਇਹ ਸੂਟ ਬਣਿਆ ਹੋਇਆ। ਅੱਜ ਮੇਰੀ ਜਿਹੜੀ ਹੈਲਪਰ ਕੁੜੀ ਆ, ਉਹ ਬਿਮਾਰ ਆ ਤੇ ਤਾਂ ਕਰਕੇ ਆਪਾਂ ਨੂੰ ਇਕੱਲਿਆਂ ਨੂੰ ਵੀਡੀਓ ਬਣਾਉਣੀ ਪਈ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹਦੇ ਚਾਕ ਘੇਰੇ ਦਾ ਕੰਮ, ਸੇਮ ਡਿਜ਼ਾਈਨ ਆ, ਸਿਰਫ ਚੇਂਜ ਇਹਦੇ ਵਿੱਚ ਕੀਤਾ ਹੋਇਆ ਇੱਕ ਫਿਨਿਸ਼ਿੰਗ ਪੱਟੀ ਦਾ। ਇਹਦੇ ਵਿੱਚ ਆਪਾਂ ਮਹਿੰਦੀ ਕਲਰ ਦੀ ਭੈਣ ਨੇ ਕਿਹਾ ਸੀ ਆਪਾਂ ਨੂੰ ਫਿਨਿਸ਼ਿੰਗ ਪੱਟੀ ਚਾਹੀਦੀ ਆ, ਨਾਲ ਚੰਪਾ ਲੇਸ। ਵਰਕ ਸਾਰਾ ਸੇਮ ਰਹੇਗਾ। ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੋਈ ਹੈ, ਦੇਖ ਸਕਦੇ ਹੋ। ਨੈਕ ਦੇ ਉੱਪਰ ਸੇਮ ਵਰਕ ਰਹੇਗਾ ਕੀਤਾ ਹੋਇਆ ਨਾ, ਵਿੱਚ ਸਾਰੇ ਬੂਟੀ, ਸੇਮ ਸਲੀਵਸ ਰਹਿਣਗੀਆਂ ਤੇ ਬਹੁਤ ਹੀ ਸੋਹਣੇ ਸਲੀਵਸ ਦੇ ਉੱਪਰੋਂ ਸੇਮ ਵਰਕ ਕੀਤਾ ਹੋਇਆ ਤੇ ਬੈਕ ਦੇ ਵਿੱਚ ਬੂਟੀ ਤੇ ਨੈਕ ਲਾਈਨ ਸੇਮ, ਆਪਾਂ ਬੈਕ ਦੇ ਵਿੱਚ ਬੂਟੀ ਦਿੱਤੀ ਹੋਈ ਆ ਤੇ ਨੈਕ ਲਾਈਨ ਦੇ ਉੱਪਰ ਵਰਕ ਕੀਤਾ ਹੋਇਆ। ਜਿਹੜਾ ਇਹਦੇ ਨਾਲ ਆਪਾਂ ਸ਼ਰਾਰਾ ਰੈਡੀ ਕੀਤਾ, ਉਹ ਕਾਫੀ ਫਲੇਅਰ ਦੇ ਵਿੱਚ ਰੈਡੀ ਹੋਇਆ ਹੈ। ਕਈ ਭੈਣਾਂ ਜਿਵੇਂ ਨਾ ਆਪਾਂ ਨੂੰ ਇੰਚ ਟੇਪ ਦੇ ਨਾਲ ਮਿਣ ਕੇ ਦੇ ਦਿੰਦੀਆਂ ਹੁੰਦੀਆਂ ਨੇ ਵੀ ਸਾਨੂੰ ਇੰਨਾ ਜ਼ਿਆਦਾ ਫਲੇਅਰ ਚਾਹੀਦਾ, ਫਿਰ ਆਪਾਂ ਉੱਦਾਂ ਹੀ ਰੱਖੀਦਾ ਵਾ। ਜਿਵੇਂ ਕਿਸੇ ਨੇ ਵੱਧ ਫਲੇਅਰ ਕਰਾਉਣਾ, ਕਿਸੇ ਨੇ ਘੱਟ ਫਲੇਅਰ ਕਰਾਉਣਾ। ਇਹ ਰਸਟ ਕਲਰ ਦੇ ਵਿੱਚ ਆ, ਥੋੜ੍ਹਾ ਜਿਹਾ ਇਹਦਾ ਵੀ ਕਲਰ ਚੇਂਜ ਆਇਆ ਹੈ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਦੇ ਵਿੱਚ ਤਾਂ ਮੈਂ ਹਮੇਸ਼ਾ ਕਹਿੰਦੀ ਵੀ ਹੁੰਦੀ ਆ ਭੈਣਾਂ ਨੂੰ ਵੀ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਕਲਰ ਦਿਖ ਰਿਹਾ, ਥੋੜ੍ਹਾ ਬਹੁਤ ਉਹਦੇ ਨਾਲੋਂ ਕਲਰ ਦਾ ਫਰਕ ਹੁੰਦਾ। ਤੁਸੀਂ ਕਲਰ ਚਾਰਟ ਤੋਂ ਵੀ ਭੇਜ ਸਕਦੇ ਹੋ ਜਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਜਿਹੜੇ ਸੂਟ ਕਲਰ ਦੇ ਵਿੱਚ ਬਣ ਕੇ ਗਿਆ ਸੂਟ, ਉਹਦੇ ਵਿੱਚ ਹੀ ਤੁਸੀਂ ਰੈਡੀ ਕਰ ਸਕਦੇ ਹੋ, ਕਿਉਂਕਿ ਇਹ ਜਿਹੜੇ ਕਲਰ ਹੁੰਦੇ ਆ ਨਾ ਸੂਟ ਆਪਣੇ ਆਪਣੇ ਖੁਦ ਦੇ ਰੈਡੀ ਕੀਤੇ, ਥੋੜ੍ਹਾ ਬਹੁਤ ਇਹਨਾਂ ਦਾ ਕਲਰ ਮੈਂ ਰੱਖਦੀ ਹੁੰਦੀ ਹਾਂ ਆਪਣੇ ਕੋਲੇ, ਜੇ ਕਿਸੇ ਨੇ ਸੇਮ ਉਹਦੇ ਨਾਲ ਦਾ ਕਲਰ ਰੈਡੀ ਕਰਵਾਉਣਾ ਹੋਵੇ। ਤੇ ਇਹ ਰਹੇਗਾ ਜੀ ਇਹਦਾ ਸ਼ਰਾਰਾ। ਬਹੁਤ ਹੀ ਸੋਹਣਾ ਫਲੇਅਰ ਦੇ ਵਿੱਚ ਇਹ ਆਪਾਂ ਸ਼ਰਾਰਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗ ਰਿਹਾ ਸ਼ਰਾਰਾ ਫੁੱਲ ਫਲੇਅਰ ਦੇ ਵਿੱਚ, ਪੂਰਾ ਹੈਵੀ ਫਲੇਅਰ ਰਹੇਗਾ, ਸਾਰੇ ਦੇ ਵਿੱਚ ਬੂਟੀ ਪਾਈ ਆ, ਬਹੁਤ ਹੀ ਸੋਹਣੀ ਬਾਰਡਰ ਦਿੱਤੀ ਹੋਈ ਆ। ਇਹਦੀ ਵੀ ਫਿਨਿਸ਼ਿੰਗ ਆਪਾਂ ਮਹਿੰਦੀ ਸਟੱਫ ਦੇ ਨਾਲ ਕੀਤੀ ਹੋਈ ਆ। ਬਹੁਤ ਹੀ ਸੋਹਣੇ ਫਲੇਅਰ ਦੇ ਵਿੱਚ ਇਹ ਸ਼ਰਾਰਾ ਰੈਡੀ ਹੋਇਆ, ਦੇਖ ਸਕਦੇ ਹੋ। ਲੁੱਕ ਲਾਈਕ ਲਹਿੰਗਾ, ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ। ਕਲਰ ਰਸਟ ਰਹੇਗਾ। ਇਹ ਸੈਮੀ ਸਟੱਫ ਦੇ ਵਿੱਚ ਬਣਿਆ ਹੈ, ਪਹਿਲਾਂ ਵਾਲਾ ਸੂਟ ਪਿਓਰ ਦੇ ਵਿੱਚ ਬਣਿਆ ਹੋਇਆ ਤੇ ਜਿਹੜਾ ਆਪਾਂ ਨੈਕਸਟ ਸੂਟ ਦਿਖਾਵਾਂਗੇ, ਉਹ ਵੀ ਪਿਓਰ ਦੇ ਵਿੱਚ ਹੀ ਬਣਿਆ। ਦੁਪੱਟਾ ਇਹਦਾ ਪਿਓਰ ਔਰਗੈਂਜ਼ਾ ਦਾ ਬਣਿਆ ਹੋਇਆ।
ਪਿਓਰ ਔਰਗੈਂਜ਼ਾ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ, ਉਹਦੇ ਵੀ ਆਪਾਂ ਫਿਨਿਸ਼ਿੰਗ ਲਾਈ, ਪੱਟੀ ਦੇ ਕੇ ਨੀਚੇ ਫਿਨਿਸ਼ਿੰਗ ਪੱਟੀ ਤੇ ਫੋਰ ਸਾਈਡ ਬਾਰਡਰ। ਬਹੁਤ ਸੋਹਣੀ ਲੇਸ ਲਾਈ ਹੋਈ ਹੈ ਇਹਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਜਿਵੇਂ ਕਲਰ ਕੰਬੀਨੇਸ਼ਨ ਦੇ ਵਿੱਚ ਇਹ ਸੂਟ ਰੈਡੀ ਹੋਇਆ। ਇਹ ਭੈਣ ਨੇ ਆਪਾਂ ਨੂੰ ਕਲਰ ਚੋਇਸ ਆਪ ਦਿੱਤੀ ਸੀਗੀ। ਕਲਰ ਚੋਇਸ ਭੈਣਾਂ ਦੀ ਆਪਦੀ ਹੁੰਦੀ ਆ, ਵਰਕ ਦੀ ਚੋਇਸ ਵੀ ਭੈਣਾਂ ਦੀ ਆਪਦੀ ਹੁੰਦੀ ਆ। ਬਹੁਤ ਭੈਣਾਂ ਆਪਣੇ ਤੇ ਟਰਸਟ ਕਰਕੇ ਆਪਾਂ ਨੂੰ ਕਹਿ ਵੀ ਦਿੰਦੀਆਂ ਨੇ ਵੀ ਭੈਣ ਤੂੰ ਆਪਣੇ ਆਪ ਰੈਡੀ ਕਰ ਦੇ ਸੂਟ, ਹਨਾ, ਵੀ ਆਪਣੀ ਚੋਇਸ ਦੇ ਕਲਰ ਨਾਲ ਆਪਣੀ ਏਜ ਦੱਸ ਦਿੰਦੀਆਂ ਜਾਂ ਆਪਣੇ ਕਲਰ ਦੱਸ ਦਿੰਦੀਆਂ ਨੇ ਵੀ ਇਹਨਾਂ ਕਲਰ 'ਚ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ, ਆਪਣੀ ਚੋਇਸ ਨਾਲ ਤੁਸੀਂ ਲੈ ਕੇ ਮੈਨੂੰ ਇਹ ਰੈਡੀ ਕਰ ਦਿਓ, ਹਨਾ। ਆਪਾਂ ਇੱਦਾਂ ਵੀ ਰੈਡੀ ਕਰੀਦੀ ਆ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ। ਰਸਟ ਕਲਰ ਦਾ ਸੂਟ ਰਹੇਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਬਹੁਤ ਹੀ ਸੋਹਣਾ ਫੋਰ ਸਾਈਡਡ ਦੁਪੱਟਾ ਰਹੇਗਾ। ਵਿੱਚ ਸਾਰੇ ਆਪਾਂ ਦੁਪੱਟੇ ਦੇ ਵਿੱਚ ਬੂਟੀ ਦਿੱਤੀ ਹੋਈ ਆ ਤੇ ਫੋਰ ਸਾਈਡ ਬਾਰਡਰ ਦਿੱਤੀ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਸੋਹਣੀ ਇਹ ਅਨਾਰਕਲੀ ਬਣੀ ਹੋਈ ਹੈ। ਭੈਣ ਨੇ ਪਹਿਲਾਂ ਵੀ ਆਪਾਂ ਤੋਂ ਡਰੈਸ ਬਣਵਾਈਆਂ ਸੀਗੀਆਂ, ਉਹਨਾਂ ਨੂੰ ਪਸੰਦ ਆਈ ਆ ਤੇ ਜ਼ਿਆਦਾ ਭੈਣ ਆਪਣੀ ਇਹ ਅਨਾਰਕਲੀ ਹੀ ਪਾਉਂਦੀ ਆ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਹਰ ਇੱਕ ਕਲੀ ਦੇ ਉੱਪਰ ਆਪਾਂ ਇਹਦੇ ਵਰਕ ਦਿੱਤਾ ਹੋਇਆ। ਵਿੱਚ ਆਪਾਂ ਇੱਕ ਬੂਟਾ ਤੇ ਸਾਰੇ ਦੇ ਵਿੱਚ ਆਪਾਂ ਪੈਨਲ ਪਾਏ ਹੋਏ ਆ। ਬਹੁਤ ਹੀ ਸੋਹਣਾ ਵਰਕ ਜਿੱਦਾਂ ਫਰੰਟ ਤੇ ਹੋਇਆ ਉਦਾਂ ਹੀ ਬੈਕ ਤੇ ਹੋਇਆ। ਜਿਵੇਂ ਉਹਨਾਂ ਨੇ ਕਿਹਾ ਸੀ ਆਪਾਂ ਨੂੰ ਜ਼ਿਆਦਾ ਮਹਿੰਗੀਆਂ ਵੀ ਨਹੀਂ ਚਾਹੀਦੀਆਂ ਫਰੋਕਾਂ, ਹਨਾ, ਵੀ ਜ਼ਿਆਦਾ ਹੈਵੀ ਲੁੱਕ 'ਚ ਵੀ ਨਾ ਹੋਣ, ਸਿੰਪਲ ਸੋਬਰ ਜਿਹੀਆਂ ਹੋਣ, ਆਪਾਂ ਉਸ ਦੇ ਅਕੋਰਡਿੰਗ ਹੀ ਆਪਾਂ ਜਿਵੇਂ ਉਹਨਾਂ ਨੂੰ ਰੈਡੀ ਕਰਕੇ ਦਿੱਤੀਆਂ ਨੇ। ਬਹੁਤ ਹੀ ਸੋਹਣੀ ਦੇਖ ਸਕਦੇ ਹੋ, ਸਲੀਵਸ ਦੇ ਉੱਪਰ ਆਪਾਂ ਬੂਟਾ ਦਿੱਤਾ। ਕਿਸੇ ਦੀ ਸਲੀਵਸ ਹੈਵੀ ਕੀਤੀ ਆ, ਕਿਸੇ ਦਾ ਨੈਕ ਹੈਵੀ ਕੀਤਾ, ਕਿਸੇ ਦਾ ਘੇਰ ਦੇ ਉੱਪਰ ਵਰਕ ਕੀਤਾ, ਸਾਰੇ ਆਪਾਂ ਡਿਫਰੈਂਟ ਸਟਾਈਲ ਦੇ ਨਾਲ ਹੀ ਉਹਨਾਂ ਦੇ ਬਣਾ ਕੇ ਦਿੱਤੇ ਆ। ਸੈਮੀ ਕਰੇਪ ਦੇ ਵਿੱਚ ਰਹੂਗੀ ਤੇ ਸੈਲਫ ਪ੍ਰਿੰਟ ਵਾਲਾ, ਸੈਲਫ ਇਹਦਾ ਪ੍ਰਿੰਟ ਰਹੇਗਾ। ਬਹੁਤ ਹੀ ਸੋਹਣਾ ਕਲਰ ਆ, ਹਲਕਾ ਪਰਪਲ ਜਿਹਾ ਕਲਰ, ਤੇ ਬੈਕ ਤੇ ਵੀ ਆਪਾਂ ਸੇਮ ਵਰਕ ਕੀਤਾ, ਜਿੱਦਾਂ ਆਪਾਂ ਫਰੰਟ ਤੇ ਕੀਤਾ ਉਦਾਂ ਹੀ ਆਪਾਂ ਸਾਰਾ ਇਹਦੇ ਬੈਕ ਤੇ ਕੀਤਾ ਹੋਇਆ। ਆਪਣਾ ਜਿਵੇਂ ਜਿੰਨੀਆਂ ਵੀ ਆਪਾਂ ਡਰੈਸ ਬਣਾਉਂਦੇ ਹਾਂ ਉਹਦੇ ਬੈਕ ਫਰੰਟ ਤੇ ਆਪਾਂ ਵਰਕ ਕਰੀਦਾ ਵਾ। ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਸੈਮੀ ਕਰੇਪ ਦੇ ਵਿੱਚ ਰਹੂਗੀ। ਤੇ ਨਾਲ ਸਾਰਿਆਂ ਦੇ ਵਿੱਚ ਆਪਾਂ ਜਿਹੜੀਆਂ ਹੈਗੀਆਂ ਸਲਵਾਰਾਂ ਰੈਡੀ ਕੀਤੀਆਂ ਹੋਈਆਂ ਨੇ। ਜਿੰਨੀਆਂ ਵੀ ਆਪਾਂ ਡਰੈਸ ਬਣਾਈਆਂ ਨੇ ਉਹਨਾਂ ਦੀਆਂ ਸਲਵਾਰਾਂ ਰੈਡੀ ਕੀਤੀਆਂ ਨੇ। ਤੇ ਨਾਲ ਸਲਵਾਰ ਆ, ਸਟ੍ਰੇਟ ਸਲਵਾਰ ਰਹੂਗੀ, ਉਹਦੇ ਵੀ ਆਪਾਂ ਪੌਂਚਿਆਂ ਤੇ ਲੈਸ ਦਿੱਤੀ ਹੋਈ ਆ। ਤੇ ਜਿਹੜਾ ਦੁਪੱਟਾ ਰਹੂਗਾ, ਬਹੁਤ ਹੀ ਸੋਹਣਾ ਦੁਪੱਟਾ ਪਿਓਰ ਚਨੌਨ ਦਾ, ਲੇਸ ਲਾ ਕੇ ਆਪਾਂ ਉਹ ਰੈਡੀ ਕੀਤਾ ਹੋਇਆ। ਲੇਸਾਂ ਲਗਾ ਕੇ ਆਪਾਂ ਦੁਪੱਟਿਆਂ ਦੀ ਫਿਨਿਸ਼ਿੰਗ ਬਹੁਤ ਹੀ ਸੋਹਣੀ ਕਰੀਦੀ ਆ। ਜਿੱਦਾਂ ਕਲਰ ਕੰਬੀਨੇਸ਼ਨ ਹੁੰਦਾ ਸੂਟ ਦਾ, ਉੱਦਾਂ ਦੀ ਆਪਾਂ ਉਹਦੇ ਦੁਪੱਟੇ ਨੂੰ ਲੁੱਕ ਦੇ ਦਈਦੀ ਆ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਆਪਾਂ ਲਹਿੰਗਾ, ਸ਼ਰਾਰਾ, ਗਰਾਰਾ, ਹਨਾ, ਬ੍ਰਾਈਡਲ ਸੂਟ, ਹਰ ਇੱਕ ਤਰ੍ਹਾਂ ਦੀ ਆਪਾਂ ਡਰੈਸ ਵਗੈਰਾ ਰੈਡੀ ਕਰ ਲਈਦੀ ਆ। ਤੇ ਤੁਸੀਂ ਆਪਣੇ ਕੋਲ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਆਪਣੇ ਕੋਲੋਂ ਤੁਸੀਂ ਭੇਜ ਕੇ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਜਿਹੜਾ ਹੈਗਾ ਜੀ ਆਪਣੀ ਉਹ ਵੀ ਡਰੈਸ ਆ ਪੀਕੌਕ ਸ਼ੇਡ ਦੇ ਵਿੱਚ। ਬਹੁਤ ਹੀ ਸੋਹਣਾ ਫਲੇਅਰ ਆ ਇਹਨਾਂ ਦਾ ਡਰੈਸਾਂ ਦਾ ਬਣਿਆ ਹੈ। ਸੈਮੀ ਸਿਲਕ ਦੇ ਵਿੱਚ ਰਹੂਗੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਫਲੇਅਰ। ਸਾਰੇ ਦੇ ਵਿੱਚ ਆਪਾਂ ਬਾਰਡਰ ਦਿੱਤੀ ਹੋਈ ਹੈ ਨੀਚੇ ਬਾਟਮ ਦੇ ਵਿੱਚ, ਵਿੱਚ ਸਾਰੇ ਬੂਟੀ ਤੇ ਨੈਕ ਦੇ ਉੱਪਰ ਵਰਕ।
ਕਲਰ ਵੀ ਬਹੁਤ ਸੋਹਣੇ ਜਿਹੜੇ ਆਪਾਂ ਵਿੱਚ ਯੂਜ਼ ਕੀਤੇ ਆ, ਹਨਾ, ਬਹੁਤ ਹੀ ਸੋਹਣਾ ਦੇਖ ਸਕਦੇ ਵਿੱਚ ਛਿੱਪੀ ਦਾ ਕਲਰ ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਸਟਾਈਲ ਨਾਲ ਥੋੜ੍ਹੀ ਜਿਹੀ ਰੈਡੀ ਕੀਤੀ ਆ, ਹਨਾ। ਵਿੱਚ ਪਿੰਕ ਕਲਰ ਦੀ ਛਿੱਪੀ ਲਾ ਕੇ ਥੋੜ੍ਹਾ ਬਹੁਤ ਆਪਾਂ ਥ੍ਰੈਡ ਯੂਜ਼ ਕੀਤਾ ਹੋਇਆ, ਬਹੁਤ ਹੀ ਸੋਹਣੇ ਜਿਵੇਂ ਸਟਾਈਲ ਨਾਲ ਇਹ ਰੈਡੀ ਹੋਈ ਹੋਈ ਆ। ਵਿੱਚ ਸਾਰੇ ਬੂਟੀ ਰਹੇਗੀ, ਬਹੁਤ ਹੀ ਪਿਆਰਾ ਜਿਹਾ ਵਰਕ ਰਹੇਗਾ। ਘੇਰੇ ਦੇ ਉੱਪਰ ਵਰਕ, ਵਿੱਚ ਸਾਰੇ ਬੂਟੀ, ਜਿੱਦਾਂ ਫਰੰਟ ਉਦਾਂ ਹੀ ਬੈਕ। ਸਾਰੀਆਂ ਅਨਾਰਕਲੀਆਂ ਆਪਣੀਆਂ ਇੱਦਾਂ ਹੀ ਬਣੀਆਂ ਹੋਈਆਂ ਨੇ, ਪੂਰੀਆਂ ਫਲੇਅਰ ਦੇ ਵਿੱਚ ਰਹਿਣਗੀਆਂ। ਭੈਣ ਥੋੜ੍ਹਾ ਫਿਰ ਲੇਅਰ ਘੱਟ ਮੰਗਦੀ ਸੀ, ਪਰ ਆਪਾਂ ਤੋਂ ਫਿਰ ਵੀ ਜਿਵੇਂ ਆਪਾਂ ਯੂਜ਼ ਟੂ ਹੋਏ ਹਾਂ ਵੀ ਵੱਧ ਫਲੇਅਰ ਬਣਾਉਣ ਦੇ ਆਪਾਂ, ਉਦਾਂ ਹੀ ਆਪਾਂ ਤੋਂ ਫਿਰ ਵੱਧ ਫਲੇਅਰ ਹੀ ਬਣਿਆ ਇਹਦਾ। ਪੀਕੌਕ ਸ਼ੇਡ ਰਹੇਗਾ, ਕਈ ਵਾਰ ਵੀਡੀਓ ਦੇ ਵਿੱਚ ਨਾ ਕਲਰ ਚੇਂਜ ਹੋ ਜਾਂਦੇ ਨੇ, ਇਹ ਪੀਕੌਕ ਸ਼ੇਡ ਦੇ ਵਿੱਚ ਬਣੀ ਹੋਈ ਆ। ਤੇ ਨਾਲ ਇਹਦੇ ਵੀ ਆਪਾਂ ਸਟ੍ਰੇਟ ਸਲਵਾਰ ਕੀਤੀ ਆ ਤੇ ਦੁਪੱਟੇ ਤੇ ਆਪਾਂ ਫਿਰ ਉਹੀ ਬੜੀ ਸੋਹਣੀ ਫਿਨਿਸ਼ਿੰਗ ਪੱਟੀ ਦੇ ਕੇ ਨਾਲ ਆਪਾਂ ਲੇਸ ਲਾਈ ਹੋਈ ਆ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋ ਗਿਆ। ਤੁਸੀਂ ਪੈਨਲ ਵਗੈਰਾ ਵੀ ਵਿੱਚ ਪਵਾ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ ਫੋਰ ਸਾਈਡ ਦੁਪੱਟੇ ਦੇ। ਜੇ ਕੋਈ ਆਪਣਾ ਘਰ ਦਾ ਵਧੀਆ ਫੰਕਸ਼ਨ ਆ, ਹਨਾ, ਉਹਦੇ ਵਿੱਚ ਤੁਸੀਂ ਜਿਵੇਂ ਫੋਰ ਸਾਈਡ ਬਾਰਡਰ ਵੀ ਕਰਵਾ ਸਕਦੇ ਹੋ। ਇਹ ਭੈਣ ਨੇ ਵੈਸੇ ਕੈਜੂਅਲ ਆਪਣੀ ਜਿਵੇਂ ਕਦੇ ਮੈਂ ਕਿਸੇ ਦੇ ਘਰ ਜਾਣਾ ਹੁੰਦਾ, ਪਾਰਟੀ ਦੇ ਪਾਉਣੇ ਹੁੰਦੇ ਆ ਛੋਟੀ ਮੋਟੀ ਚ ਵੀ ਉੱਥੇ ਬਣਵਾਉਣ ਪਾਉਣ ਵਾਸਤੇ ਬਣਵਾਏ ਆ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਆਪਣੇ ਕੋਲ ਰੈਡੀ ਕਰਵਾ ਸਕਦੇ ਹੋ। ਤੇ ਟਿਸ਼ੂ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ ਅਨਾਰਕਲੀ ਦੀ, ਹੈ ਨਾ। ਨੈਕਸਟ ਵੀ ਆਪਣੀ ਗ੍ਰੇ ਕਲਰ ਦੇ ਵਿੱਚ ਬਣੀ ਹੋਈ ਆ, ਉਹ ਵੀ ਬਹੁਤ ਸੋਹਣਾ ਸਟੱਫ ਕਰੇਪ ਦੇ ਵਿੱਚ ਰਹੇਗਾ ਤੇ ਕਲਰ ਬਹੁਤ ਹੀ ਪਿਆਰਾ ਗ੍ਰੇ ਕਲਰ, ਗ੍ਰੇ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਦੇਖ ਸਕਦੇ ਹੋ। ਇਹਦੇ ਵੀ ਆਪਾਂ ਘੇਰੇ ਦੇ ਵਿੱਚ ਕੰਮ ਤੇ ਮੈਰੂਨ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਹੈ ਮੈਰੂਨ ਨਾਲ ਕੀਤੀ ਹੈ। ਬਹੁਤ ਹੀ ਸੋਹਣੀ ਬਾਰਡਰ ਦਿੱਤੀ ਹੋਈ ਹੈ, ਵਿੱਚ ਸਾਰੇ ਬੂਟੀ ਦਿੱਤੀ ਹੈ। ਕਲਰ ਵੀ ਬਹੁਤ ਸੋਹਣਾ, ਕਲਰ ਚੁਆਇਸ ਭੈਣ ਦੀ ਸੀ ਤੇ ਵਰਕ ਆਪਾਂ ਆਪਣੇ ਹਿਸਾਬ ਨਾਲ ਕਰਕੇ ਦਿੱਤਾ, ਕਿਉਂਕਿ ਭੈਣ ਨੇ ਆਪਾਂ ਨੂੰ ਬਜਟ ਦਿੱਤਾ ਸੀਗਾ ਵੀ ਇੰਨੇ ਕੁ ਬਜਟ ਦੇ ਵਿੱਚ ਮੇਰੀ ਰੈਡੀ ਕਰ ਦਿਓ। ਤੇ ਬਹੁਤ ਸੋਹਣੀ ਆਪਾਂ ਇਹਦੀ ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਨੈਕ ਦੇ ਵਿੱਚ ਵਰਕ ਕੀਤਾ, ਹਲਕਾ ਜਿਹਾ ਆਪਾਂ ਮੈਰੂਨ ਟੱਚ ਦਿੱਤਾ ਹੋਇਆ ਵਿੱਚ ਇਹਦੇ ਤੇ ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ। ਜਿੱਦਾਂ ਆਪਾਂ ਫਰੰਟ ਤੇ ਵਰਕ ਕਰਦੇ ਉਦਾਂ ਹੀ ਆਪਾਂ ਬੈਕ ਤੇ ਵਰਕ ਕੀਤਾ ਹੁੰਦਾ। ਬੈਕ ਫਰੰਟ ਫੇਰ ਹੀ ਸੋਹਣਾ ਲੱਗਦਾ ਜਦੋਂ ਕੋਈ ਵੀ ਡਰੈਸ ਆ, ਜਿੰਨਾ ਹੈਵੀ ਫਰੰਟ ਬਣਿਆ ਹੋਵੇ ਉਨਾ ਹੀ ਬੈਕ ਬਣਿਆ ਹੋਵੇ, ਫਿਰ ਉਹ ਡਰੈਸ ਸੋਹਣੀ ਵੀ ਬਹੁਤ ਲੱਗਦੀ ਆ, ਹਨਾ। ਬਹੁਤ ਹੀ ਸੋਹਣਾ ਜਿਹਾ ਇਹਦੇ ਵੀ ਵਰਕ ਹੋਇਆ ਹੋਇਆ ਵਾ ਤੇ ਕੰਮ ਹੁਣ ਆਪਣਾ ਪੂਰਾ ਬਿਜ਼ੀ ਚੱਲ ਰਿਹਾ ਵਾ। ਤੁਸੀਂ ਹੁਣ ਤੁਹਾਨੂੰ ਜੇ ਤੁਸੀਂ ਆਰਡਰ ਮੈਨੂੰ ਦਿੰਦੇ ਵੀ ਹੋ ਤੇ ਦੋ ਮਹੀਨਿਆਂ ਦਾ ਆਪਣੇ ਨੂੰ ਟਾਈਮ ਆਰਡਰ ਲਈ ਚਾਹੀਦਾ ਵਾ, ਆਰਡਰ ਰੈਡੀ ਕਰਨ ਲਈ, ਹੈ ਨਾ। ਬਹੁਤ ਹੀ ਸੋਹਣੀ ਜਿਹੀ ਦੇਖ ਸਕਦੇ ਹੋ ਲੇਸ ਲਾ ਕੇ ਆਪਾਂ ਇਹਦਾ ਵੀ ਦੁਪੱਟਾ ਰੈਡੀ ਕੀਤਾ ਹੈ। ਬਹੁਤ ਹੀ ਪਿਆਰੀਆਂ ਜਿਹੀਆਂ ਲੇਸਾਂ ਲਗਾਈਆਂ ਹੋਈਆਂ ਨੇ ਤੇ ਬਹੁਤ ਹੀ ਸੋਹਣੇ ਸਟਾਈਲ ਨਾਲ ਆਪਾਂ ਇਹਨਾਂ ਨੂੰ ਰੈਡੀ ਕੀਤਾ ਹੋਇਆ ਵਾ। ਇਹ ਸਟੀਲ ਗ੍ਰੇ ਜਿਹਾ ਕਲਰ ਰਹੇਗਾ, ਸੈਮੀ ਕਰੇਪ ਦੇ ਵਿੱਚ ਇਹ ਸਟੱਫ ਰਹੇਗਾ।